ਸਰਬੱਤਾ ਹੋ ਜਾਂਦਾ ਹਨੇਰੇ 'ਚ।
ਲੱਖ ਨੂੰ ਆ ਗਿਆ।
ਸਮਰ, ਐ ਕਿਵੇਂ ਤੁਰਦੇ ਹੋ ਤੁਸੀਂ? ਥੱਲੇ ਪਿਆ ਹੈ ਸਮਰ, ਦੇਖੋ ਥੱਲੇ ਪਿਆ। ਇੱਧਰ ਕੀ ਕਰਦੇ ਆ?
ਹਾਈ ਕਰੀ ਜਾਂਦੀ ਹੈ।
ਇਹ ਕੀ ਹੋ ਰਿਹਾ?
ਭਿੰਡੀਆਂ ਲਾਈ।
ਸ਼ਿੰਗਾਰ ਹੋ ਰਿਹਾ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਕੀ ਕਰਦੇ ਆ?
ਹਾਈ ਕਰੀ ਜਾਂਦੀ ਹੈ।
ਇਹ ਕੀ ਹੋ ਰਿਹਾ?
ਭਿੰਡੀਆਂ ਲਾਈ।
ਸ਼ਿੰਗਾਰ ਹੋ ਰਿਹਾ ਭਿੰਡੀਆਂ ਦਾ। ਭਿੰਡੀਆਂ ਦੀ ਟੋਪੀਆਂ ਹੀ ਲਾਈ ਜਾਂਦੀ।
ਵੇਖੋ।
ਕੰਡ ਖਾਊਗੀ ਮੁੜ ਕੇ।
ਨਹੀਂ ਖਾਂਦੀ। ਚਲੋ, ਮੈਂ ਤਾਂ ਥੱਲੜੇ ਵਾਲਾ ਲਾਣਾ।
ਗੋਰੇ, ਕਿਵੇਂ ਆ? ਗੋਰੇ, ਕਿਵੇਂ ਆ? ਠੀਕ ਆ? ਬੋਲ ਕੇ ਦੱਸਿਆ ਕਰ।
ਚੈਲੰਜ ਕਰਨਾ।
ਹਾਂਜੀ।
ਚੈਲੰਜ।
ਚੈਲੰਜ ਕੀ ਕਰਨਾ?
ਦੇਖੋ।
ਮੈਂ ਤੁਹਾਨੂੰ ਦੱਸਦਾ ਚੈਲੰਜ।
ਹਾਂਜੀ।
ਆ ਤੁਹਾਡੇ ਕੋਲ ਦੋ ਗੁਬਾਰੇ ਆ ਨਾ?
ਹਾਂਜੀ।
ਇਹਨਾਂ ਗੁਬਾਰਿਆਂ ਨੂੰ ਬਿਨਾਂ ਹੱਥ ਲਾਏ ਫੋੜ ਕੇ ਦਿਖਾਓ।
ਬਿਨਾਂ ਹੱਥ ਲਾਏ, ਬਿਨਾਂ ਸੂਈ, ਬਿਨਾਂ ਕਾਚੂ।
ਸਾਰੀਆਂ ਕੋਈ ਵੀ ਚੀਜ਼ ਨਹੀਂ ਮਤਲਬ ਵਰਤਣੀ ਗੀ, ਤੋੜ ਕੇ ਦਿਖਾਓ।
ਮਤਲਬ ਤਿੱਖੀ ਚੀਜ਼ ਕੋਈ ਨਹੀਂ ਵਰਤਣੀ।
ਹਾਂ।
ਓਏ ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਵਰਤ ਹੀ ਸਕਦੇ ਆ।
ਕੁਛ ਨਹੀਂ ਵਰਤਣਾ।
ਆ ਲੈ ਫੇਰ ਸਾਨੂੰ ਪਿੱਟੂ।
ਆਪੇ ਤੋੜ ਕੇ ਦਿਖਾਓ।
ਹਾਂ ਹਾਂ, ਆ ਨਹੀਂ, ਸਾਡੇ ਕੋਲ ਤਰੀਕਾ ਹੈ।
ਬਿਨਾਂ ਕੋਈ ਵੀ ਚੀਜ਼ ਨਹੀਂ ਉਹ ਯੂਜ਼ ਕਰਨੀ। ਫੋੜ ਕੇ ਦਿਖਾਓ ਇਹਨਾਂ ਨੂੰ। ਆ ਜਾਓ, ਆ ਜਾਓ, ਕਿੱਧਰ ਗਏ? ਐ ਤਾਂ ਫੋੜਿਆ ਹੀ ਨਹੀਂ ਗਿਆ। ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿਵੇਂ ਫੋੜਦੇ ਤੂੰ। ਹੈਂ, ਕਿਵੇਂ ਫੋੜਿਆ? ਹੈਂ, ਇਹਦਾ ਰਸ ਪਾ ਕੇ ਫੁੱਟ ਗਏ। ਪਤਾ ਹੀ ਨਹੀਂ, ਦੱਸਿਆ ਹੀ ਨਹੀਂ ਮੈਨੂੰ ਤਾਂ। ਉਹ ਲੈ ਰਵਾਤਾ ਉਹਨੂੰ। ਲੈ ਕਰੋ ਫਿਰ, ਕਿਵੇਂ ਦਿਖਾਉਂਗੇ ਤੋੜ ਕੇ ਗੁਬਾਰੇ? ਤੋੜ, ਬਿਨਾਂ ਹੱਥ ਲਾਏ ਤਾਂ ਵੇਖੋ ਗੁਬਾਰਾ ਤੋੜਨਗੇ ਹੁਣ। ਕਿਵੇਂ ਤੋੜਨਗੇ? ਇਹਦਾ ਪਰ ਰਸ ਨਾਲ ਨਹੀਂ ਟੁੱਟਦਾ, ਇਹਦੇ ਛਿੱਲੜ ਦਾ ਜਿਹੜਾ ਨਾ, ਇਹਦੇ ਛਿੱਲੜ ਦਾ ਲਾਗੇ ਕਰਕੇ ਉਹ ਨਿਚੋੜ ਇਹਨੂੰ। ਹਾਂ, ਟੁੱਟ ਗਿਆ ਨਾ। ਐ ਤੂੰ ਗਲਤ ਨਿਚੋੜਿਆ ਹਜੇ ਵੀਰ ਦੇ। ਜਿਵੇਂ ਆਹ ਚੀਜ਼ ਹੈ ਨਾ, ਆਹ ਇਧਰਲੇ ਪਾਸੇ ਟੁੱਟਦਾ ਇਹ, ਇਧਰਲੇ ਪਾਸੇ ਐਵੇਂ। ਇਹ ਜੀ ਚੀਜ਼ ਹੈ।
ਇਹਦਾ ਨਾ ਤੋੜਿਆ।
ਨਹੀਂ ਤੋੜਨਾ।
ਮੈਂ ਤਾਂ ਜਿੱਤ ਗਿਆ ਫਿਰ।
ਚੱਲ ਠੀਕ ਹੈ, ਬਿਨਾਂ ਹੱਥ ਲਾਏ ਤਾਂ ਤੋੜਤਾ ਨਾ।
ਪਾਪਾ ਜੀ, ਇਹਨੇ ਪਹਿਲਾਂ ਕਿਹਾ ਸੀਗਾ
ਹਾਂ, ਕੁਛ ਨਹੀਂ ਯੂਜ਼ ਕਰਨਾ ਸੀ ਬਈ, ਹੱਥ ਨਾਲ, ਬਿਨਾਂ ਉਹ ਤੋਂ ਹੱਥ ਲਾਏ ਤੋਂ ਤੋੜਨਾ ਸੀ। ਥੱਲੇ ਪਿਆ ਹੈਂ? ਸਮਰ ਦੇਖੋ ਥੱਲੇ ਪਿਆ। ਇੱਧਰ ਸਰਬੱਤਾ ਗੇਮ ਨੂੰ ਲੱਗਿਆ ਪਿਆ। ਤੂੰ ਗੇਮ ਨਾ ਖੇਡਿਆ ਕਰ ਪੁੱਤ ਇੰਨਾ। ਓਏ, ਗੇਮ ਬਹੁਤ ਖੇਡਦਾ ਤੂੰ। ਹੈਂ? ਹੈਲੋ, ਤੂੰ ਗੇਮ ਬਹੁਤ ਖੇਡਦਾ ਨਾ?
ਜੀ।
ਕਿਹੜੀ ਗੇਮ ਹੈ? ਦਿਖਾ ਮੈਨੂੰ ਵੀ। ਰੇਲ ਗੱਡੀ ਵਾਲੀ?
ਨਹੀਂ।
ਹੁਣ ਖੇਡਦਾ ਨਹੀਂ ਫਿਰ, ਬੰਦ ਕਦੋਂ ਕਰਤਾ?
ਦਿਖਾਣਾ ਹੈ ਤੁਹਾਨੂੰ।
ਨਹੀਂ, ਉਵੇਂ ਖੇਡ ਕੇ ਦੇਖਣੀ ਸੀ।
ਆ ਜਿਹੜੀ ਆ ਸਮਰ ਦੀ, ਆ ਜਿਹੜੀ ਆ।
Grand city gangster. ਅੱਛਾ, ਪਿਆਨੋ, ਕਿਡਸ ਮਿਊਜ਼ਿਕ Song।
ਆ ਚਲਾਈ।
ਚਲੋ ਚੱਲੀਏ ਘੁੰਮਣ।
ਚੱਲਦੇ ਆ।
ਆਜੋ, ਆਜੋ, ਟਾਈਮ ਹੋ ਗਿਆ, ਵੇਖੋ, 8:30, 7:30 ਹੋ ਗਏ।
ਚੱਲਦੇ ਆ, 2 ਮਿੰਟ ਰੁਕ ਜਾਓ।
ਬੰਦ ਕਰ ਇਸਕੋ। ਹੈਂ? ਚੱਲੀਏ ਘੁੰਮਣ। ਭਾਂਡੇ ਕਿੰਨੇ ਮਾਂਜਣ ਵਾਲੇ ਹੋਏ ਪਏ ਆ। ਜਾਣਾ ਨਹੀਂ ਫਿਰ ਅੱਜ? ਆਜੋ ਫਿਰ, ਆਜੋ। ਟਾਈਮ ਲੱਗੇਗਾ, ਟਾਈਮ। ਲਓ ਬਈ, ਹੁਣ ਚੱਲੇ ਆਂ ਘੁੰਮਣ। ਆ ਜਾ, ਜਾਣਾ? ਡਰੋਨੇ ਕਦੋਂ? ਆ ਇਸ ਵੇਲੇ ਆ ਕੇ ਸੜਕਾਂ ਤੇ ਖੜੇ ਦੇਖੋ। ਸਰਬੱਤਾ ਹੋ ਜਾਂਦਾ ਹਨੇਰੇ 'ਚ। ਸਮਰ। ਐ ਕਿਵੇਂ ਤੁਰਦੇ ਹੋ ਤੁਸੀਂ? ਸਾਧਨ ਆ ਗਿਆ ਨਾ, ਪਰੇ ਰਹੋ, ਸਾਧਨ ਕੋਈ ਮੋਟਰਸਾਈਕਲ ਆ ਗਿਆ।
ਕਿੰਨੀ ਤੇਜ਼ ਕੰਬਾਈਨ ਆਉਂਦੀ।
ਸੋ ਪਹੁੰਚ ਚੁੱਕੇ ਆ ਕਮਰੇ 'ਚ, ਘੁੰਮ ਆਏ। ਮੰਜਾ ਵਿਛਾਓ ਬਈ ਮੇਰਾ, ਮੰਜਾ ਵਿਛਾਓ ਬਈ, ਮੈਂ ਪੈਣਾ। ਮੰਜਾ ਵਿਛਾ। ਮੰਜਾ ਵਿਛਾ, ਮੰਜਾ ਵਿਛਾ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਲੈ, ਰਵਾਤਾ ਉਹਨੂੰ। ਜਾ ਲਿਆ ਕੇ ਦੇ ਉਹਨੂੰ ਗੁਬਾਰਾ, ਲਿਆ ਕੇ ਦੇ ਫਿਰ।
ਗੁਬਾਰੇ ਤੇ ਕੋਲ ਹੈਗੇ ਆ।
ਚੱਲ ਰੋ ਨਾ, ਰੋ ਨਾ, ਰੋ ਨਾ, ਵੀਡੀਓ ਬਣ ਰਹੀ ਤੇਰੀ।
ਤੇ ਇੰਨਾ ਕਾਹਲਾ ਕਿਉਂ?